ਸਤਿ ਸ਼੍ਰੀ ਅਕਾਲ ਜੀ ਸਮੂਹ ਦਰਸ਼ਕਾਂ ਨੂੰ। ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਬਠਿੰਡਾ ਵੱਲੋਂ ਬਣਾਏ YouTube channel kheti gyan ate vikas ਤੇ ਸਮੂਹ ਕਿਸਾਨਾਂ ਦਾ ਸਵਾਗਤ ਕੀਤਾ ਜਾਂਦਾ ਹੈ। ਮੈਂ ਡਾਕਟਰ ਗੁਰਪ੍ਰੀਤ ਸਿੰਘ ਤੇ ਮੇਰੇ ਨਾਲ ਨੇ ਡਾਕਟਰ ਜਸਵਿੰਦਰ ਕੁਮਾਰ ਜੀ। ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਖੇਤਾਂ ਦੇ ਵਿੱਚ ਆਮ ਹੀ ਕਈ ਖੇਤਾਂ ਵਿੱਚ ਗੁੱਲੀ ਡੰਡਾ ਆਪਾਂ ਨੂੰ ਦੇਖਣ ਨੂੰ ਮਿਲਦਾ, ਤਾਂ ਅਗਲੇ ਸਾਲ ਜਾਂ ਹੁਣ ਇਸ ਸਮੇਂ ਆਪਾਂ ਜਿਹੜੀ ਕੀ ਰੋਕਥਾਮ ਆਪਾਂ ਕਰੀਏ, ਉਹਦੇ ਬਾਰੇ ਆਪਾਂ ਨੂੰ ਡਾਕਟਰ ਸਾਹਿਬ ਡਾਕਟਰ ਜਸਵਿੰਦਰ ਕੁਮਾਰ ਜੀ ਜਾਣਕਾਰੀ ਦੇਣਗੇ। ਹਾਂਜੀ ਡਾਕਟਰ ਸਾਹਿਬ, ਜਿਵੇਂ ਆਪਾਂ ਦੇਖਦੇ ਹਾਂ ਕਣਕ ਦੇ ਵਿੱਚ ਗੁੱਲੀ ਡੰਡਾ, ਜੰਗਲੀ ਪਾਲਕ ਜਾਂ ਬਾਥੂ, ਤਿੰਨ ਤਰ੍ਹਾਂ ਦੇ ਜਿਹੜੇ ਮੁੱਖ ਨਦੀਨ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ। ਪਰ ਇਸ ਸਮੇਂ ਵੀ ਆਪਾਂ ਕਈ ਖੇਤਾਂ ਦੇ ਵਿੱਚ ਦੇਖਦੇ ਹਾਂ, ਜਿਵੇਂ ਇਸ ਖੇਤ ਦੇ ਵਿੱਚ ਦੇਖ ਰਹੇ ਹਾਂ ਆਪਾਂ ਵੀ ਕਿਤੇ ਕਿਤੇ ਆਪਾਂ ਨੂੰ ਕੀ ਹੈਗਾ ਆਪਣਾ ਜਿਹੜਾ ਇਹ ਨਦੀਨ ਆ ਗੁੱਲੀ ਡੰਡਾ, ਇਹ ਦੇਖਣ ਨੂੰ ਮਿਲਦਾ ਗਾ। ਤਾਂ ਇਹ ਕੀ ਕਾਰਨ ਨੇ ਇਹਦੇ ਜਿਹੜਾ ਇਹ ਇਸ ਸਮੇਂ ਆਪਾਂ ਨੂੰ ਖੇਤਾਂ ਵਿੱਚ ਦੇਖਣ ਨੂੰ ਮਿਲ ਰਿਹਾ? ਕਿਉਂਕਿ ਸਪਰੇਹਾਂ ਵੀ ਕਿਸਾਨ ਕਰਦੇ ਨੇ, ਪਰ ਕਿਸੇ ਹੱਦ ਤੱਕ ਜਾ ਕੇ ਉਸ ਤੋਂ ਬਾਅਦ ਵੀ ਜਿਹੜਾ ਗੁੱਲੀ ਡੰਡਾ ਹੈਗਾ ਉਹ ਕਣਕ ਦੀ ਕੈਮੀਕਲ ਸਪਰੇਹਾਂ ਜਿਹੜਾ ਆਪਾਂ ਕਰਦੇ ਹਾਂ ਕਣਕ ਤੇ, ਤਾਂ ਉਹਦੇ ਨਾਲ ਵੀ ਇਹ ਕੰਟਰੋਲ ਨਹੀਂ ਹੁੰਦਾ। ਤਾਂ ਇਹਦੇ ਬਾਰੇ ਦੱਸੋ ਵੀ ਕੀ ਕਾਰਨ ਹੋ ਸਕਦੇ ਨੇ ਇਹ ਆਪਾਂ ਨੂੰ ਜਿਹੜਾ ਹੈਗਾ ਗਾ ਗੁੱਲੀ ਡੰਡਾ ਖੇਤਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ?
ਜੀ, ਇੱਕ ਤਾਂ ਡਾਕਟਰ ਸਾਹਿਬ ਜਿਹੜਾ ਇਹ ਗੁੱਲੀ ਡੰਡੇ ਦਾ ਬੀਜ ਆ, ਇਹ ਅਲੱਗ-ਅਲੱਗ ਟਾਈਮ ਦੇ ਉੱਪਰ ਉਗਦਾ। ਇੱਕ ਤਾਂ ਜਦੋਂ ਕਿਸਾਨ ਵੀਰ ਕਣਕ ਦੀ ਬਿਜਾਈ ਕਰਦੇ ਆ, ਉਸੇ ਮੋਇਸਚਰ ਦੇ ਉੱਪਰ ਹੀ ਜਿਹੜਾ ਗੁੱਲੀ ਡੰਡੇ ਦਾ ਬੀਜ ਉੱਗ ਪੈਂਦਾ, ਜਿਹਨੂੰ ਆਪਾਂ ਕਹਿੰਦੇ ਆ ਵੀ ਕੋਰ ਦੇ ਉੱਪਰ ਹੀ ਗੁੱਲੀ ਡੰਡਾ ਖੇਤ ਦੇ ਵਿੱਚ ਹੋ ਗਿਆ। ਫਿਰ ਜਦੋਂ ਕਣਕ ਨੂੰ ਪਹਿਲਾ ਪਾਣੀ ਲੱਗਦਾ, ਜ਼ਿਆਦਾਤਰ ਬੀਜ ਇਹਦਾ ਉਸ ਟਾਈਮ ਤੇ ਉੱਗਦਾ ਤੇ ਉਦੋਂ ਕੀ ਆ ਕਿਸਾਨ ਵੀਰ ਸਪਰੇਅ ਵੀ ਕਰਦੇ ਆ, ਪਰ ਉਸ ਤੋਂ ਬਾਅਦ ਚ ਵੀ ਜਿਹੜਾ ਗੁੱਲੀ ਡੰਡੇ ਦਾ ਬੀਜ ਆ ਇਹ ਜ਼ਮੀਨ ਦੇ ਵਿੱਚ ਉੱਗਦਾ ਰਹਿੰਦਾ ਤੇ ਅਖੀਰ ਤੱਕ ਇਹਦੀ ਸਮੱਸਿਆ ਜਿਹੜੀ ਫਸਲ ਦੇ ਵਿੱਚ ਬਣੀ ਰਹਿੰਦੀ ਆ। ਤੇ ਜਦੋਂ ਹੁਣ ਕਿਸਾਨ ਵੀਰ ਸਪਰੇਅ ਕਰਦੇ ਆ, ਉਦੋਂ ਜਿਹੜਾ ਸਪਰੇਅ ਕਰਨ ਦਾ ਢੰਗ ਆ, ਸਮਾਂ, ਡੋਜ਼ ਆ ਦਵਾਈ ਦੀ, ਉਹ ਬਹੁਤ ਜ਼ਿਆਦਾ ਰੋਲ ਪਲੇ ਕਰਦੀ ਆ। ਵੀ ਜਿਸ ਸਟੇਜ ਤੇ ਜਦੋਂ ਨਦੀਨ ਛੋਟਾ, ਜੇ ਤਿੰਨ ਜਾਂ ਚਾਰ ਪੱਤੀਆਂ ਤੇ ਆ, ਜੇ ਉਦੋਂ ਸਪਰੇਅ ਕਰਦੇ ਆ ਤਾਂ ਠੀਕ ਆ। ਕਈ ਵਾਰੀ ਕੀ ਹੁੰਦਾ, ਉਦੋਂ ਮੌਸਮ ਖਰਾਬ ਹੁੰਦਾ, ਧੁੰਦਾਂ ਹੁੰਦੀਆਂ, ਸਹੀ ਸਮਾਂ ਖੁੰਝ ਜਾਂਦਾ ਕਿਸਾਨਾਂ ਤੋਂ ਤੇ ਨਦੀਨ ਆ ਜਿਹੜਾ ਉਹ ਵੱਡਾ ਹੋ ਜਾਂਦਾ, ਪੰਜ ਪੰਜ ਛੇ ਛੇ ਪੱਤੀਆਂ ਤੇ ਆ ਜਾਂਦਾ। ਜੇ ਉਸ ਟਾਈਮ ਤੇ ਆਪਾਂ ਸਪਰੇਅ ਕਰਦੇ ਆ ਤਾਂ ਉਹ ਨਦੀਨ ਫਿਰ ਕੰਟਰੋਲ ਨਹੀਂ ਹੁੰਦਾ। ਫਿਰ ਜਦੋਂ ਆਪਾਂ ਸਪਰੇਅ ਕਰ ਰਹੇ ਆ, ਵੈਸੇ ਤਾਂ ਜਿਹੜੀ ਹੱਥ ਨਾਲ ਚੱਲਦੀ ਆ ਸਪਰੇਅ ਪੰਪ ਜਾਂ ਬੈਟਰੀ ਵਾਲਾ ਸਪਰੇਅ ਪੰਪ ਆ, ਉਹਦੇ ਨਾਲ ਜਿਹੜੀ ਸਪਰੇਅ ਇਕਸਾਰ ਹੁੰਦੀ ਆ। ਪਰ ਆਪਾਂ ਅਕਸਰ ਦੇਖਦੇ ਆ ਜਿਹੜੇ ਕਿਸਾਨ ਵੀਰ ਆ, ਉਹ ਜਿਹੜੀ ਇੰਜਨ ਵਾਲੀਆਂ ਢੋਲੀਆਂ ਨੇ, ਪਾਵਰ ਸਪਰੇਅ ਪੰਪ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਆ, ਉਹਦੇ ਨਾਲ ਸਪਰੇਅ ਕਰਦੇ ਆ ਤੇ ਉਹਦਾ ਜਿਹੜਾ ਫੁਹਾਰਾ ਜੈਟ ਟਾਈਪ ਹੋਣ ਕਰਕੇ ਉਹਦੇ ਨਾਲ ਜਿਹੜੀ ਸਪਰੇਅ ਇਕਸਾਰ ਨਹੀਂ ਹੁੰਦੀ, ਤਾਂ ਵੀ ਇਹ ਨਦੀਨ ਆ ਜਿਹੜਾ ਬਚ ਜਾਂਦਾ। ਫਿਰ ਜਿਹੜੀ ਆਪਾਂ ਨੋਜ਼ਲ ਆ, ਕੱਖਾਂ ਕੰਟਰੋਲ ਕਰਨ ਵਾਸਤੇ ਫਲੈਟ ਫੈਨ ਨੋਜ਼ਲ ਜਿਹੜੀ ਵਰਤਣੀ ਚਾਹੀਦੀ ਆ, ਪਰ ਉਦੋਂ ਕਈ ਵਾਰੀ ਗਲਤੀ ਨਾਲ ਆਪਾਂ ਤੋਂ ਕੋਨ ਟਾਈਪ ਨੋਜ਼ਲ ਵਰਤੀ ਜਾਂਦੀ ਆ, ਤਾਂ ਵੀ ਇਹ ਨਦੀਨ ਬਚ ਜਾਂਦਾ। ਜਾਂ ਕਈ ਵਾਰੀ ਕੀ ਕਰਦੇ ਆ, ਆਪਾਂ ਤੋਂ ਪਾਣੀ ਆ ਜਿਹੜਾ ਉਹ ਘੱਟ ਮਾਤਰਾ 'ਚ ਵਰਤਿਆ ਜਾਂਦਾ। ਪਾਣੀ ਘੱਟੋ ਘੱਟ 150 ਲੀਟਰ ਪਾਉਣਾ ਚਾਹੀਦਾ ਕਿੱਲੇ ਦੇ ਹਿਸਾਬ ਨਾਲ ਜਦੋਂ ਆਪਾਂ ਨਦੀਨਾਂ ਨੂੰ ਕੰਟਰੋਲ ਕਰਨ ਵਾਸਤੇ ਸਪਰੇਅ ਕਰਨੀ ਆ। ਕਈ ਵਾਰੀ ਆਪਾਂ ਪਾਣੀ ਘੱਟ ਪਾਇਆ। ਜਾਂ ਇੱਕ ਆਪਾਂ ਅਕਸਰ ਫੀਲਡ 'ਚ ਦੇਖਦੇ ਆ ਵੀ ਜਿਹੜੀ ਸਪਰੇਅ ਦਾ ਨਦੀਨ ਨਾਸ਼ਕ ਦਾ ਰਿਜ਼ਲਟ ਆਉਣ ਲੱਗ ਜੇ, ਤਾਂ ਡਾਕਟਰ ਸਾਹਿਬ, ਕਿਸਾਨ ਵੀਰ ਉਹੀ ਹਰ ਸਾਲ ਉਹਨੂੰ ਵਰਤਦੇ ਰਹਿੰਦੇ ਨੇ। ਜੇ ਇੱਕੋ ਦਵਾਈ ਆਪਾਂ ਹਰ ਸਾਲ ਵਰਤਾਂਗੇ ਤਾਂ ਉਹਦੇ ਨਾਲ ਉਹਦੇ ਵਿੱਚ ਕੀ ਆ ਵੀ ਇਹਦੇ ਵਿੱਚ ਸਹਿਣਸ਼ੀਲਤਾ ਪੈਦਾ ਹੋ ਜਾਂਦੀ ਹੈ, ਫਿਰ ਮਰਨੋਂ ਹਟ ਜਾਂਦਾ।
ਉਹਦੇ ਨਾਲ ਜੀ। ਅੱਛਾ, ਇਹ ਵੀ ਹੁੰਦਾ ਕਈ ਵਾਰੀ ਮੌਸਮ ਸਾਫ਼ ਨਹੀਂ ਹੁੰਦਾ ਜਾਂ ਤੇਜ਼ ਹਵਾਵਾਂ ਚੱਲਦੀਆਂ ਹੁੰਦੀਆਂ, ਕਿਸਾਨ ਉਸ ਦਿਨ ਸਪਰੇਅ ਕਰ ਦਿੰਦਾ, ਉਹਦਾ ਵੀ ਅਸਰ ਕਿਤੇ ਜਾ ਕੇ ਘਟਦਾ ਦਵਾਈ ਦਾ?
ਹਾਂ ਬਿਲਕੁਲ, ਉਹਦਾ ਵੀ ਅਸਰ ਹੁੰਦਾ ਵੀ ਧੁੰਦਾਂ ਦੇ ਵਿੱਚ ਜੇਕਰ ਆਪਾਂ ਸਪਰੇਅ ਕਰ ਦਿੰਨੇ ਆ ਤਾਂ ਵੀ ਪੂਰਾ ਰਿਜ਼ਲਟ ਨਹੀਂ ਮਿਲਦਾ, ਜਾਂ ਜਿਸ ਦਿਨ ਹਨੇਰੀ ਚੱਲ ਰਹੀ ਆ ਫਿਰ ਵੀ ਉਹ ਸਪਰੇਅ ਜਿਹੜੀ ਇੱਕਸਾਰ ਜਿਹੜੀ ਨਦੀਨਾਂ ਤੇ ਨਹੀਂ ਪੈਂਦੀ, ਤਾਂ ਕਰਕੇ ਜਿਹੜੇ ਕੁਛ ਨਦੀਨ ਆ ਉਹ ਬਚ ਜਾਂਦੇ, ਜਿਹੜੇ ਅਖੀਰ ਤੇ ਜਾ ਕੇ ਸਮੱਸਿਆ ਪੈਦਾ ਕਰਦੇ।
ਜੀ ਡਾਕਟਰ ਸਾਹਿਬ, ਅੱਛਾ ਜਿਵੇਂ ਹੁਣ ਆਪਾਂ ਖੇਤ ਦੇਖਦੇ ਹਾਂਗੇ ਗੁੱਲੀ ਡੰਡੇ ਦੇ ਸਿੱਟੇ ਆਪਾਂ ਨੂੰ ਅਲੱਗ ਹੀ ਦਿਖਦੇ ਆ, ਪਰ ਸ਼ੁਰੂ ਦੇ ਵਿੱਚ ਕਿਸਾਨ ਕਿਸ ਤਰ੍ਹਾਂ ਇਹਦੀ ਪਛਾਣ ਕਰਨ ਜਿਹੜਾ ਕਣਕ ਦੇ ਵਿੱਚ ਵੀ ਗੁੱਲੀ ਡੰਡਾ ਹੈਗਾ, ਉਸ ਟਾਈਮ ਤੇ ਕੀ ਨਿਸ਼ਾਨੀਆਂ ਹੁੰਦੀਆਂ ਨੇ ਗੁੱਲੀ ਡੰਡੇ ਦੀਆਂ?
ਜੀ ਡਾਕਟਰ ਸਾਹਿਬ, ਨਸਾਰੇ ਤੋਂ ਬਾਅਦ ਤਾਂ ਇਹਦਾ ਅਲੱਗ ਪਤਾ ਚੱਲਣ ਲੱਗ ਪੈਂਦਾ, ਪਰ ਨਸਾਰੇ ਤੋਂ ਪਹਿਲਾਂ ਜਿਹੜੇ ਇਹਦੇ ਬੂਟੇ ਨੇ ਉਹ ਤਕਰੀਬਨ ਕਣਕ ਦੇ ਨਾਲ ਮਿਲਦੇ ਜੁਲਦੇ ਹੁੰਦੇ ਨੇ, ਤਾਂ ਕਰਕੇ ਇਹਨੂੰ ਕਣਕ ਤੋਂ ਵੱਖ ਕਰਨਾ ਔਖਾ ਹੁੰਦਾ।
ਜੀ।
ਪਰ ਫਿਰ ਵੀ ਜਿਹੜਾ ਗੁੱਲੀ ਡੰਡੇ ਦੇ ਪੌਦਿਆਂ ਦਾ ਜਿਹੜਾ ਰੰਗ ਆ ਉਹ ਕਣਕ ਦੇ ਪੌਦਿਆਂ ਨਾਲੋਂ ਥੋੜਾ ਜਿਹਾ ਹਲਕਾ ਹਰੇ ਰੰਗ ਦਾ ਹੁੰਦਾ, ਤੇ ਇਹ ਨਦੀਨ ਹੋਣ ਕਰਕੇ ਇਹਦੇ ਬੂਟਿਆਂ ਦੀ ਜਿਹੜੀ ਗਰੋਥ ਉਹ ਜ਼ਿਆਦਾ ਹੁੰਦੀ ਆ। ਜਿਹੜੇ ਇਹਨਾਂ ਦੇ ਮੁੱਢ ਆ ਉਹ ਥੋੜੇ ਜਿਹੇ ਜ਼ਿਆਦਾ ਭਾਰੇ ਹੁੰਦੇ ਆ, ਮੋਟੇ ਹੁੰਦੇ ਆ, ਤੇ ਮੁੱਢਾਂ ਤੇ ਆਪਾਂ ਦੇਖਾਂਗੇ ਗੁਲਾਬੀ ਰੰਗ ਦੀ ਸ਼ੇਡ ਹੁੰਦੀ ਆ, ਗੁਲਾਬੀ ਰੰਗ ਦੀ ਭਾ ਮਾਰਦੀ ਆ, ਤੇ ਜੇਕਰ ਆਪਾਂ ਇਹਨੂੰ ਮੁੱਢਾਂ ਤੋਂ ਤੋੜਦੇ ਆ ਤਾਂ ਉਹ ਗੁਲਾਬੀ ਰੰਗ ਗੁੱਲੀ ਡੰਡੇ ਦੇ ਤਣਿਆਂ ਚੋਂ, ਮੁੱਢਾਂ ਚੋਂ, ਹੇਠਾਂ ਤੋਂ ਰਿਸਦਾ ਵੀ ਆ।
ਜੀ।
ਇਸ ਤਰ੍ਹਾਂ ਕਿਸਾਨ ਵੀਰ ਇਹਨੂੰ ਕਣਕ ਤੋਂ ਵੱਖ ਕਰ ਸਕਦੇ।
ਵੱਖ ਕਰ ਸਕਦੇ। ਅੱਛਾ ਡਾਕਟਰ ਸਾਹਿਬ, ਜੇ ਹੁਣ ਸਮੇਂ ਦੀ ਗੱਲ ਕਰੀਏ, ਚਲੋ ਉਹ ਟਾਈਮ ਹੁਣ ਲੰਘ ਗਿਆ, ਜੇ ਹੁਣ ਕੋਈ ਕਿਸਾਨ ਚਾਹਵੇ ਵੀ ਅਗਲੇ ਸਾਲ ਜਿਹੜਾ ਹੈਗਾ ਖੇਤ ਦੇ ਵਿੱਚ ਨਦੀਨ ਉਹਦੇ ਘੱਟ ਹੋਣ, ਗੁੱਲੀ ਡੰਡਾ ਘੱਟ ਹੋਵੇ, ਇਸ ਟਾਈਮ ਤੇ ਕਿਸਾਨ ਇਸ ਗੁੱਲੀ ਡੰਡੇ ਦਾ ਕੀ ਕਰ ਸਕਦੇ ਨੇ?
ਇਹਦੇ ਵਿੱਚ ਸਭ ਤੋਂ ਜ਼ਰੂਰੀ ਆ ਡਾਕਟਰ ਸਾਹਿਬ, ਜਿਹੜਾ ਗੁੱਲੀ ਡੰਡੇ ਦਾ ਸੀਡ ਆ, ਬੀਜ ਆ, ਉਹ ਆਪਾਂ ਜ਼ਮੀਨ ਦੇ ਵਿੱਚ ਮਿਕਸ ਨਹੀਂ ਹੋਣ ਦੇਣਾ, ਡਿੱਗਣ ਨਹੀਂ ਦੇਣਾ। ਚਾਹੇ ਤਾਂ ਇਹਨੂੰ ਆਪਾਂ ਜਿਸ ਤਰ੍ਹਾਂ ਗੱਲ ਕੀਤੀ ਹੈ ਵੀ ਇਹਨੂੰ ਕੱਟ ਕੇ ਹਰੇ ਚਾਰੇ ਦੇ ਤੌਰ ਤੇ ਵਰਤਿਆ ਜਾਵੇ।
ਜੀ।
ਜੇ ਉਹ ਨਹੀਂ ਹੋ ਸਕਦਾ, ਕਿਸਾਨ ਵੀਰ ਕਰ ਸਕਦੇ, ਤਾਂ ਸਿੰਪਲ ਆ, ਜਿੱਥੇ ਕਣਕਾਂ ਪਛੇਤੀਆਂ ਹਾਲੇ ਗੁੱਲੀ ਡੰਡੇ ਦਾ ਨਿਸਰ ਤਾਂ ਆਇਆ ਪਰ ਉਹ ਹਰਾ ਹਾਲੇ, ਉਹਦੇ ਸਿੱਟੇ ਹਰੇ ਆ, ਹਾਲੇ ਬੀਜ ਬਣਨਾ ਨਹੀਂ ਸ਼ੁਰੂ ਹੋਇਆ, ਤਾਂ ਉਹ ਸਿੰਪਲ ਦਾਤੀ ਲੈ ਕੇ ਇਹਦੇ ਸਿੱਟਿਆਂ ਨੂੰ ਉੱਪਰੋਂ ਕੱਟਿਆ ਜਾ ਸਕਦਾ। ਪਰ ਜਿੱਥੇ ਦੇਖੋ ਹੁਣ ਬੀਜ ਬਣਨਾ ਸ਼ੁਰੂ ਹੋ ਗਿਆ ਤਾਂ ਉੱਥੇ ਕੀ ਹੈ, ਇਹਦੇ ਸਿੱਟਿਆਂ ਨੂੰ ਕੱਟ ਕੇ ਆਪਾਂ ਨੂੰ ਅਲੱਗ ਤੋਂ ਬੋਰੀ 'ਚ ਪਾ ਕੇ ਬਾਹਰ ਪਾਸੇ ਤੇ ਇਹਨੂੰ ਮਚਾਉਣਾ ਪੈਣਾ, ਨਸ਼ਟ ਕਰਨਾ ਪੈਣਾ, ਕਿਉਂਕਿ ਜਿਹੜਾ ਇੱਕ ਗੁੱਲੀ ਡੰਡੇ ਦਾ ਪੌਦਾ ਉਹ 3000 ਤੋਂ ਲੈ ਕੇ 5000 ਬੀਜ ਕੱਲਾ ਇੱਕ ਪੌਦਾ ਜ਼ਮੀਨ ਦੇ ਵਿੱਚ ਪੈਦਾ ਕਰਨ ਦੀ ਸਮਰੱਥਾ ਰੱਖਦਾ।
ਨਸ਼ਟ ਕਰ ਦੇਣਾ, ਖੇਤ ਤੋਂ ਬਾਹਰ। ਜੀ। ਜੀ।
ਔਰ ਕਣਕ ਵੱਢਣ ਤੋਂ ਪਹਿਲਾਂ ਤਕਰੀਬਨ ਸਾਰੇ ਦਾ ਸਾਰਾ ਇਹ ਬੀਜ ਆ ਇਹ ਝੜ ਜਾਂਦਾ।
ਖੇਤ।
ਔਰ ਫਿਰ ਹੋਰ ਦੇਖੀਏ ਵੀ ਜਿਹੜਾ ਇਹਦਾ ਬੀਜ ਆ ਇਹਦੇ ਵਿੱਚ 4-5 ਸਾਲ ਜ਼ਮੀਨ 'ਚ ਜਦੋਂ ਇਹ ਉਸੇ ਤਰ੍ਹਾਂ ਜਿਉਂਦਾ ਰਹਿੰਦਾ, ਕਿਸੇ ਟਾਈਮ ਵੀ ਉੱਗ ਸਕਦਾ, ਇਹ ਛੇਤੀ ਖਰਾਬ ਵੀ ਨਹੀਂ ਹੁੰਦਾ, ਕਿਉਂਕਿ ਕਣਕ ਤੋਂ ਬਾਅਦ ਕਿਸਾਨ ਵੀਰ ਝੋਨਾ ਵੀ ਕਈ ਵਾਰੀ ਲਾਉਂਦੇ ਆ, ਉਦੋਂ ਪਾਣੀ ਵੀ ਇੰਨਾ ਲੱਗਦਾ, ਪਾਣੀ 'ਚ ਵੀ ਨਹੀਂ ਗਲਦਾ ਗਾ।
ਜੀ।
ਤਾਂ ਆਪਣੇ ਵਾਸਤੇ ਇਹੀ ਆ ਵੀ ਜਿਹੜਾ ਇਹਦਾ ਬੀਜ ਆ ਗੁੱਲੀ ਡੰਡੇ ਦਾ, ਇਹ ਆਪਾਂ ਜ਼ਮੀਨ 'ਚ ਨਾ ਮਿਕਸ ਹੋਣ ਦੇਈਏ।
ਮਿਕਸ ਨਾ।
ਜੀ, ਬਹੁਤ ਵਧੀਆ ਡਾਕਟਰ ਸਾਹਿਬ। ਮੈਂ ਆਸ ਕਰਦਾ ਕਿਸਾਨਾਂ ਨੇ ਬੜੇ ਧਿਆਨ ਨਾਲ ਇਹਨਾਂ ਦੀ ਗੱਲਬਾਤ ਸੁਣੀ ਹੋਊਗੀ। ਇਸ ਟਾਈਮ ਤੇ ਆਪਾਂ ਇਹੀ ਕਰ ਸਕਦੇ ਹਾਂ ਵੀ ਜਿੱਥੇ ਵੀ ਖੇਤ ਦੇ ਵਿੱਚ ਆਪਾਂ ਨੂੰ ਗੁੱਲੀ ਡੰਡਾ ਦਿਖਦਾ ਗਾ, ਉਹ ਕੀ ਆ, ਉਸ ਬੂਟੇ ਨੂੰ ਨਿਸਰਨ ਤੋਂ ਪਹਿਲਾਂ ਆਪਾਂ ਗੁੱਲੀ ਡੰਡੇ ਦੇ ਬੂਟੇ ਨੂੰ ਖੇਤ ਤੋਂ ਬਾਹਰ ਕੱਢ ਕੇ ਨਸ਼ਟ ਕਰ ਦਈਏ। ਮੈਂ ਬਹੁਤ ਬਹੁਤ ਧੰਨਵਾਦ ਜੀ ਸਮੂਹ ਕਿਸਾਨਾਂ ਦਾ। ਅਖੀਰ ਤੇ ਇਹੋ ਜਿਹੀਆਂ ਵੀਡੀਓ, ਖੇਤੀ ਨਾਲ ਰਿਲੇਟਡ ਹੋਰ ਵੀਡੀਓ ਦੇਖਣ ਲਈ kheti gyan ate vikas YouTube channel ਨੂੰ ਸਮੂਹ ਕਿਸਾਨ ਸਬਸਕ੍ਰਾਈਬ ਕਰਨ ਤੇ ਲਾਈਕ ਕਰਨ। ਬਹੁਤ ਬਹੁਤ ਧੰਨਵਾਦ।